ਭੈਣਾਂ ਨੂੰ। ਅੱਜ ਆਪਾਂ ਤੁਹਾਨੂੰ ਪੈਂਟ ਦੀ ਮੇਜ਼ਰਮੈਂਟ ਕਰਕੇ ਤੇ ਕਟਿੰਗ ਕਰਨੀ ਦੱਸਾਂਗੇ ਕਿ ਕਿੱਦਾਂ ਕਟਿੰਗ ਕਰੀਦੀ ਆ। ਇਹਨਾਂ ਦਾ ਜਿਹੜਾ ਆਪਾਂ ਲੈਂਥ ਨਾਪ ਆ, ਉਹ ਤੁਹਾਨੂੰ ਦੱਸਦੇ ਆ। ਇਹਨਾਂ ਦੀ 36 ਇੰਚ ਲੈਂਥ ਆ ਪੈਂਟ ਦੀ ਤੇ 16 ਇੰਚ ਥਾਈਜ਼ ਤੋਂ ਰੱਖਣਾ ਹੈ ਤੇ 8 ਇੰਚ ਇਹਨਾਂ ਦੀ ਮੂਹਰੀ ਰੱਖਣੀ ਹੈ, ਠੀਕ ਹੈ। ਹਾਂਜੀ, ਇਹ ਨਾ ਆਪਾਂ ਉੱਪਰੋਂ ਇੱਥੋਂ 2.5 ਜਾਂ 3 ਇੰਚ ਦੇ ਉੱਪਰੋਂ ਆਪਾਂ ਲਾਸਟਿਕ ਵਾਸਤੇ ਕੱਪੜਾ ਰੱਖਾਂਗੇ, ਜਿਹੜੀ ਆਪਾਂ ਰਾਉਂਡ ਲਾਸਟਿਕ ਪਾਣੀ ਆ। ਦੇਖੋ, ਇਹ ਆਪਾਂ ਮਾਰਕਿੰਗ ਕਰ ਲਈ ਉੱਪਰੋਂ ਇਹ ਲਾਸਟਿਕ। ਹੁਣ ਆਪਾਂ ਇੱਥੋਂ ਲਵਾਂਗੇ, ਇਹਨਾਂ ਦੀ 25 ਇੰਚ ਹਿੱਪ ਆ ਸੂਟ ਦੀ, ਠੀਕ ਆ। ਆਪਾਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਕਿ 3 ਇੰਚ ਵੱਧ ਰੱਖੀ ਦੀ ਆ, 28 ਰੱਖਾਂਗੇ। 28 ਦਾ ਹਾਫ 14 ਆਉਂਦਾ ਹੈ, ਠੀਕ ਆ। ਇੱਥੇ ਨਿਸ਼ਾਨ ਲਗਾ ਲਿਆ। ਇੱਥੋਂ ਆਪਾਂ ਆਸਨ ਦਾ ਮਾਰਕਿੰਗ ਕਰਾਂਗੇ 14.5 ਤੇ, ਠੀਕ ਹੈ। ਇਹ ਉੱਪਰੋਂ ਹੀ ਕਰਨੀ ਆਪਾਂ ਇੱਥੋਂ ਹੀ, ਇਹ ਨਹੀਂ ਕਿ ਇੱਥੋਂ ਕਰਨੀ। ਜਿਨ੍ਹਾਂ ਨੇ ਇੱਥੋਂ ਕਰਨੀ ਆ, ਉਹ ਦੇਖ ਲੈਣ ਇਸ ਤਰ੍ਹਾਂ ਕਿ ਦੇਖੋ 11, 11.5 ਤੇ ਆ ਰਹੀ ਹੈ। ਨਾਰਮਲ ਸਾਈਜ਼ ਦੀ 10.5, 11 ਹੀ ਆਂਦਾ ਹੈ। ਇਹ ਇਹਨਾਂ ਦਾ ਸਾਈਜ਼ ਹੈਵੀ ਆ, ਉਸ ਕਰਕੇ ਇਹਨਾਂ ਦਾ ਦੇਖੋ ਉੱਪਰੋਂ ਆਪਾਂ 14.5 ਤੇ ਮਾਰਕਿੰਗ ਕਰ ਲਈ। ਇੱਥੋਂ ਆਪਾਂ 16 ਇੰਚ ਥਾਈ ਰੱਖਾਂਗੇ, ਠੀਕ ਹੈ। ਦੇਖੋ, 16 ਇੰਚ ਥਾਈਜ਼ ਰੱਖਾਂਗੇ। ਇੱਥੋਂ ਆਪਾਂ ਇਹਨਾਂ 2 ਇੰਚ ਦਾ, ਇਹ 2 ਇੰਚ ਦਾ ਕ੍ਰੋਚ ਏਰੀਆ ਆਏਗਾ। ਇੱਥੇ ਇੱਦਾਂ ਮਾਰਕਿੰਗ ਕਰ ਲਾਂਗੇ, ਠੀਕ ਆ। ਇਹ 16 ਦਾ ਆਪਾਂ ਹਾਫ 8 ਤੇ ਮਾਰਕਿੰਗ ਕਰ ਲੈਣੀ ਆ। ਇਹਦੇ ਇਦਾਂ ਮੇਜ਼ਰਮੈਂਟ ਕਰੀਦੀ ਆ, ਜਿਸ ਤਰ੍ਹਾਂ ਇੱਕ ਉੱਪਰੋਂ ਕਰ ਲਿਆ, ਠੀਕ ਹੈ। ਇਹ ਆਪਾਂ ਕੰਨੀ ਕਟਿੰਗ ਕਰ ਦੇਣੀ ਆ, ਕੰਨੀ ਵਿੱਚ ਨਹੀਂ ਲੈਣੀ, ਠੀਕ ਹੈ। ਸੌਰੀ, ਇਹ 8 ਇੰਚ ਹੈ। ਹੁਣ ਆਪਾਂ ਇੱਥੋਂ ਜਿਸ ਤਰ੍ਹਾਂ ਇੱਥੋਂ ਆਪਾਂ ਕੰਨੀ ਛੱਡ ਕੇ, ਦੇਖੋ, ਕੰਨੀ ਛੱਡ ਕੇ 8 ਇੰਚ ਕੀਤਾ ਹੈ। ਇਹ 16 ਦਾ ਦੇਖੋ 16 ਆ ਰਿਹਾ ਨਾ ਇੱਥੋਂ ਤੱਕ ਕੰਨੀ ਤੱਕ, ਤੇ ਆਪਾਂ 16 ਦਾ ਹਾਫ 8 ਤੇ ਨਿਸ਼ਾਨ ਲਾ ਲਿਆ, ਸੈਂਟਰ ਕਰ ਲਿਆ। ਜਿਨ੍ਹਾਂ ਨੇ ਉੱਪਰ ਪਲੇਟ ਪਾਣੀ ਹੋਣ, ਉੱਪਰ ਪਲੇਟ ਵੀ ਪਾ ਸਕਦੇ, ਜਿਸ ਤਰ੍ਹਾਂ ਆਪਾਂ ਉੱਪਰ ਪਲੇਟ ਪਾਉਂਦੇ ਆ, ਠੀਕ ਹੈ। ਇਸ ਤੋਂ ਆਪਾਂ ਨੀਚੇ ਆ ਜਾਂਗੇ, ਨੀਚੇ ਵੀ। ਹਾਂਜੀ, ਇੱਥੋਂ ਦੇਖੋ ਆਪਾਂ ਲੈਂਥ ਇਹਨਾਂ ਦੀ 36 ਇੰਚ, 36 ਇੰਚ ਰੈਡੀ ਕਰਨੀ ਹੈ, ਠੀਕ ਆ। ਤੇ ਆਪਾਂ 3 ਇੰਚ ਐਕਸਟਰਾ ਦੀ ਮਾਰਕਿੰਗ ਕਰਾਂਗੇ 39 ਇੰਚ ਤੇ। ਇਹ ਆਪਾਂ ਇਦਾਂ ਸਿੱਧੀ ਸਿੱਧੀ ਲਾਈਨ ਡਰਾ ਕਰ ਲੈਣੀ ਆ, ਠੀਕ ਹੈ। ਹੁਣ ਇਹਦਾ ਆਪਾਂ ਇੱਥੋਂ ਆਪਾਂ 16 ਇੰਚ ਲਿਆ ਸੀਗਾ ਇਹ ਵਾਲਾ, ਇੱਥੋਂ ਵੀ ਆਪਾਂ ਕੰਨੀ ਤੱਕ, ਜਿਸ ਤਰ੍ਹਾਂ ਇਹ ਕੰਨੀ ਦੇ ਨਿਸ਼ਾਨ ਲਗਾਇਆ ਨਾ, ਕੰਨੀ ਦਾ ਨਿਸ਼ਾਨ ਛੱਡ ਦੇਣਾ। ਇੱਥੋਂ 16 ਆ ਰਿਹਾ, 16 ਤੇ 8 ਇੰਚ ਦਾ ਹਾਫ ਕਰਕੇ ਫਿਰ ਆਪਾਂ ਮੂਹਰੀ ਲੈਣੀ ਆ, ਠੀਕ ਆ। ਹੁਣ ਇਹਨਾਂ ਨੇ ਮੂਹਰੀ ਰੱਖਣੀ ਆ, ਆਪਾਂ ਇਹਨਾਂ ਦੀ ਮੂਹਰੀ 8 ਇੰਚ ਲੈਣੀ ਆ, ਠੀਕ ਆ। ਤੁਹਾਨੂੰ ਨਾਪ ਵਿੱਚ ਤੇ ਕਿ ਮੂਹਰੀ ਇਹਨਾਂ ਦੀ 8 ਇੰਚ ਰੱਖਣੀ ਆ। ਹੁਣ ਆਪਾਂ ਜਿਹੜਾ ਇਹ 8 ਇੰਚ ਹਾਫ ਆਇਆ ਏ, ਇਹਦੇ ਵਿੱਚ ਆਪਾਂ 4 ਇੰਚ ਇੱਧਰ ਨਿਸ਼ਾਨ ਲਗਾਵਾਂਗੇ ਤੇ 4 ਇੰਚ ਇੱਧਰ ਨਿਸ਼ਾਨ ਲਗਾਵਾਂਗੇ, ਠੀਕ ਆ। ਇਹ ਦੇਖੋ, ਇਹ ਆਪਣੀ ਮੂਹਰੀ 8 ਇੰਚ ਹੋ ਗਈ, ਠੀਕ ਆ। ਹੁਣ ਆਪਾਂ ਸਕੇਲ ਦੀ ਮਦਦ ਦੇ ਨਾਲ ਇੱਥੇ ਮਾਰਕਿੰਗ ਕਰਾਂਗੇ। ਦੇਖੋ, ਇੱਥੋਂ ਆਪਾਂ ਇੱਥੋਂ ਤੱਕ ਸਕੇਲ ਲਗਾਉਣਾ ਹੈ। ਠੀਕ ਹੈ। ਹੁਣ ਆਪਾਂ ਇੱਥੋਂ ਇੱਥੋਂ ਤੱਕ ਲਗਾਉਣਾ ਹੈ, ਇੱਥੋਂ ਲੈ ਕੇ। ਇਹਨੂੰ ਇੱਥੋਂ ਹਲਕੀ ਜਿਹੀ ਇੱਦਾਂ ਸ਼ੇਪ 'ਚ ਕਟਿੰਗ ਕਰਨੀ ਹੈ। ਸ਼ੇਪ ਕਟਿੰਗ ਕਰਨੀ ਕਿ ਇੱਧਰੋਂ ਕਰਕੇ ਫਿਰ ਇੱਧਰੋਂ ਕਰਨਾ, ਇੱਦਾਂ ਨਹੀਂ ਕਰਨਾ। ਇਹਨੂੰ ਕੈਂਚੀ ਨੂੰ ਇੱਦਾਂ ਇੱਕ ਹੀ ਹੱਥ 'ਚ ਇੱਦਾਂ ਕਟਿੰਗ ਕਰ ਦੇਣਾ, ਠੀਕ ਆ। ਇਹ ਆਪਣੇ ਫਰੰਟ ਪੱਲਿਆਂ ਦੀ ਮਾਰਕਿੰਗ ਹੈ, ਇੱਥੋਂ ਆਪਾਂ ਕਟਿੰਗ ਕਰਾਂਗੇ। ਦੇਖੋ, ਦੇਖੋ, ਇਹ ਆਪਣੇ ਇੱਦਾਂ ਫਰੰਟ ਪੱਲਿਆਂ ਦੀ ਕਟਿੰਗ ਕੀਤੀ ਆਪਾਂ, ਠੀਕ ਆ। ਹੁਣ ਆਪਾਂ ਬੈਕ ਸਾਈਡ ਵਾਲੇ ਪੱਲਿਆਂ ਦੀ ਕਟਿੰਗ ਕਰਦੇ ਹਾਂ। ਹਾਂਜੀ, ਹੁਣ ਆਪਾਂ ਇੱਦਾਂ ਅੱਗੇ ਵਾਲਾ ਜਿਹੜਾ ਕੱਪੜਾ ਹੈ ਨਾ, ਉਹਨੂੰ ਇੱਦਾਂ ਸਿੱਧਾ ਕਰਕੇ ਫਿਰ ਵਿਛਾ ਲੈਣਾ ਹੈ। ਉਹਦੇ ਤੇ ਆਪਾਂ ਬੈਕ ਸਾਈਡ ਵਾਲੇ ਪੱਲੇ ਇੱਦਾਂ ਕਟਿੰਗ ਕਰਾਂਗੇ, ਠੀਕ ਆ। ਦੇਖੋ, ਇਹਨੂੰ ਇੱਧਰੋਂ ਆਪਾਂ ਇਹ ਕੰਨੀ ਇੱਦਾਂ ਛੱਡ ਦੇਣੀ ਆ। ਜਿਸ ਤਰ੍ਹਾਂ ਆਪਾਂ ਪਹਿਲੇ ਵਾਲੇ ਦੀ ਕੰਨੀ ਕਟਿੰਗ ਕੀਤੀ ਹੈ ਨਾ, ਇਹਦੀ ਵੀ ਕੰਨੀ ਇੱਦਾਂ ਛੱਡ ਕੇ ਇਹ ਉੱਪਰੋਂ ਇੱਥੋਂ ਆਪਾਂ ਦੇਖੋ 3, 2.5, 3 ਇੰਚ ਦਾ ਰੱਖ ਕੇ ਫੇਰ ਆਪਾਂ ਲਗਾਉਣਾ ਹੈ ਪੱਲਾ, ਕਿਉਂਕਿ ਬੈਕ ਸਾਈਡ ਵਾਲਾ ਆਸਣ ਵੱਡਾ ਰੱਖਣਾ ਹੈ, ਠੀਕ ਆ।
ਹਾਂਜੀ, ਦੇਖੋ, ਇਹਨੂੰ ਆਪਾਂ ਸੈੱਟ ਕਰਕੇ ਵਿਛਾ ਲਿਆ। ਜਿਸ ਤਰ੍ਹਾਂ ਆਪਾਂ ਨੀਚੇ ਵਾਲਾ, ਉੱਪਰ ਵਾਲਾ ਪੱਲਾ ਕਟਿੰਗ ਕੀਤਾ ਸੀ ਨਾ, ਐਦਾਂ ਹੀ ਆਪਾਂ ਨੀਚੇ ਵਾਲੇ ਦੀ ਫਿਰ ਇਹ ਵਾਲੀ ਤੇ ਆਪਾਂ ਇੱਥੇ ਇਹਦੇ ਨਾਲ ਨਾਲ ਹੀ ਕਟਿੰਗ ਕਰਨੀ ਹੈ, ਜਿਸ ਤਰ੍ਹਾਂ ਆਪਾਂ ਪਹਿਲਾਂ ਵਾਲੀ ਕੀਤੀ ਹੋਈ ਹੈ ਸਾਰੀ, ਇੱਥੋਂ ਮੂਰੀ ਤੋਂ ਲੈ ਕੇ, ਠੀਕ ਆ। ਇੱਧਰ ਵਾਲੀ ਸਾਈਡ ਆਪਾਂ ਇੱਦਾਂ ਹੀ ਕਟਿੰਗ ਕਰਨੀ ਆ। ਇੱਥੋਂ ਆਪਾਂ ਇੰਚ 2.5 ਕਰੋਚ ਏਰੀਆ ਲੈਣਾ, ਇੱਥੋਂ ਲੂਜ਼ ਕਰਨਾ ਜਿਹੜਾ ਆਪਾਂ, ਦੇਖੋ, 2.5 ਇੰਚ ਦਾ, ਇੱਥੋਂ 2.5 ਇੰਚ ਤੱਕ, ਠੀਕ ਆ। ਇੱਥੋਂ ਆਪਾਂ ਫਿਰ 2.5 ਇੰਚ ਹੀ ਇੱਥੋਂ ਤੱਕ ਲੈ ਲਾਂਗੇ ਇਦਾਂ। ਇੱਥੋਂ ਜਿੱਥੋਂ ਆਪਾਂ ਆਸਨ ਦੀ ਕਟਿੰਗ ਕੀਤੀ ਸੀ ਨਾ, ਇੱਥੋਂ ਆਪਾਂ 2.5 ਇੰਚ ਲੈ ਲੈਣਾ ਇਹ ਵੀ, ਠੀਕ ਆ। ਹੁਣ ਆਪਾਂ ਇੱਥੋਂ ਕਰੋਚ ਏਰੀਆ ਬਣਾਉਣਾ ਹੈ 2 ਇੰਚ ਤੇ, ਕਿਉਂਕਿ 2.5 ਦਾ ਨਹੀਂ ਬਣਾ ਸਕਦੇ, ਬਹੁਤ ਡੀਪ ਹੋ ਜਾਂਦਾ, ਇਸ ਲਈ ਆਪਾਂ 2 ਤੇ ਰੱਖ ਕੇ ਇਹਨੂੰ ਇਦਾਂ ਡਰਾ ਕਰਾਂਗੇ। ਇਦਾਂ ਇਹਦਾ ਕਰੋਚ ਏਰੀਆ ਬਣ ਜਾਏਗਾ, ਠੀਕ ਆ। ਹੁਣ ਜਿਹੜੀ ਆਪਾਂ ਇਹ ਅੱਗੇ ਵਾਲਾ ਕਰਨਾ ਹੈ, ਇਹ ਵੀ ਦੇਖੋ, ਜਿਨ੍ਹਾਂ ਦੀ ਸਿਹਤ ਘੱਟ ਵਾ ਉਹ 2 ਇੰਚ ਰੱਖ ਕੇ ਇੱਥੋਂ ਕਟਿੰਗ ਕਰਨਗੇ, ਜਿਨ੍ਹਾਂ ਦੀ ਜ਼ਿਆਦਾ ਇੱਥੋਂ ਆਪਾਂ ਇਹਨਾਂ ਦੀ 2.5 ਇੰਚ ਤੇ ਮਾਰਕਿੰਗ ਕਰ ਰਹੇ ਹਾਂ। ਇੱਦਾਂ ਜਿੱਥੇ ਨਿਸ਼ਾਨ ਲੱਗਿਆ ਏ ਉੱਥੋਂ ਆਪਾਂ 2.5 2.5 ਇੰਚ ਤੇ ਰੱਖ ਲੈਣਾ ਏ, ਸਿੱਧੀ ਮਾਰਕਿੰਗ ਕਰ। ਨਹੀਂ ਤੇ ਜਿਨ੍ਹਾਂ ਕੋਲ ਸਕੇਲ ਆ ਉਹ ਇੱਥੋਂ 2.5 ਇੰਚ ਰੱਖ ਕੇ ਇੱਦਾਂ ਤੋਂ ਸਕੇਲ ਦੇ ਨਾਲ ਵੀ ਇੱਦਾਂ ਮਾਰਕਿੰਗ ਕਰ ਸਕਦੇ ਆ। ਦੇਖੋ, ਇੱਦਾਂ ਦੇਖੋ, ਆਪਾਂ ਇਹ ਵਾਲਾ ਵੱਡੇ ਪੱਲਿਆਂ ਦਾ ਨਿਸ਼ਾਨ ਲਗਾ ਲਿਆ, ਇਹ ਛੋਟੇ ਪੱਲੇ ਆ, ਇਹ ਆਪਾਂ ਵੱਡੇ ਪੱਲਿਆਂ ਦੇ ਨਿਸ਼ਾਨ ਲਗਾ ਲਏ। ਹੁਣ ਆਪਾਂ ਬੈਕ ਆਸਨ ਦਾ ਨਿਸ਼ਾਨ ਲਗਾਵਾਂਗੇ। ਜਿਨ੍ਹਾਂ ਦੀ ਸਿਹਤ ਭਾਰੀ ਆ ਉਹ 3.5 ਵੀ ਲੈ ਸਕਦੇ ਆ, ਜਿਨ੍ਹਾਂ ਦੀ ਘੱਟ ਆ ਉਹ 2.5, 3 ਵੀ ਲੈ ਸਕਦੇ ਆ। ਇਹਨਾਂ ਦੀ ਮੈਂ 3.5 ਇੰਚ ਰੱਖਾਂਗੀ ਪਿੱਛੇ ਤੋਂ, ਠੀਕ ਆ। ਇਧਰੋਂ ਆਪਾਂ ਬਰਾਬਰ ਹੀ ਰੱਖਣਾ ਹੈ। ਦੇਖੋ, ਇਹ ਆਪਣਾ ਪੱਲਾ ਆ ਰਿਹਾ, ਇਹ ਆਪਣਾ ਪੱਲਾ ਇੱਥੋਂ ਤੱਕ ਆ ਰਿਹਾ, ਠੀਕ ਆ, ਛੋਟੇ ਵਾਲਾ। ਇੱਥੋਂ ਆਪਾਂ ਇੰਨਾ ਹੀ ਲੈਣਾ ਵਾ ਤੇ ਇਧਰੋਂ ਬਿਲਕੁਲ ਸਾਈਡ ਰੱਖ ਕੇ ਦੇਖੋ, ਇੱਦਾਂ ਆਪਾਂ ਮਾਰਕਿੰਗ ਕਰ ਲੈਣੀ ਬੈਕ ਸਾਈਡ ਵਾਲੇ ਪੱਲਿਆਂ ਦੀ, ਠੀਕ ਆ। ਇੱਥੋਂ ਆਪਾਂ ਹੁਣ ਕਟਿੰਗ ਕਰਾਂਗੇ। ਇਧਰੋਂ ਆਪਾਂ ਬਰਾਬਰ ਹੀ ਕੱਟ ਦੇਣਾ ਜਿੱਥੇ ਛੋਟੇ ਪੱਲੇ ਆ, ਦੇਖੋ। ਠੀਕ ਹੈ। ਇੱਥੋਂ ਆਪਾਂ ਜਿਹੜਾ 2.5 ਇੰਚ ਐਕਸਟਰਾ ਰੱਖਿਆ, ਉੱਤੇ ਕਟਿੰਗ ਕਰਾਂਗੇ ਇਦਾਂ।
ਜਿਨ੍ਹਾਂ ਭੈਣਾਂ ਨੂੰ ਕੋਈ ਵੀ ਕਨਫਿਊਜ਼ਨ ਹੋਵੇ, ਉਹ ਮੇਰੇ WhatsApp number ਤੇ ਕਾਲ ਕਰਕੇ ਪੁੱਛ ਸਕਦੇ ਆ, ਆਪਣੀ ਇਨਕੁਆਇਰੀ ਕੋਈ ਵੀ ਕਰ ਸਕਦੇ ਆ। ਜਿਹਨੇ ਕੋਈ ਵੀ ਕੁਐਸਚਨ ਕਰਨਾ ਹੋਵੇ, ਕਮੈਂਟ 'ਚ ਪੁੱਛ ਸਕਦੇ ਆਪਾਂ ਨੂੰ, ਠੀਕ ਹੈ। ਇਹ ਆਪਣੀ ਦੇਖੋ ਰਾਉਂਡ ਇਲਾਸਟਿਕ ਪੈਂਟ ਦੀ ਕਟਿੰਗ ਕਰ ਲਈ ਹੈ। ਇਹ ਆਪਾਂ ਲਾਈਨਿੰਗ ਕਟਿੰਗ ਕੀਤੀ ਹੈ। ਜਿਨ੍ਹਾਂ ਨੇ ਲਾਈਨਿੰਗ ਵਾਲਾ ਪੈਂਟ ਸਟਿਚ ਕਰਨੀ ਹੈ, ਦੇਖੋ ਪਹਿਲਾਂ ਲਾਈਨਿੰਗ ਕਟਿੰਗ ਕਰ ਲੈਣੀ ਹੈ। ਹੁਣ ਆਪਾਂ ਨੂੰ ਇਦਾਂ ਹੀ ਇੱਕ ਇੱਕ ਪੱਲਾ ਚੱਕਾਂਗੇ ਤੇ ਆਪਾਂ ਕੱਪੜੇ ਦੇ ਉੱਪਰ ਰੱਖਾਂਗੇ ਤੇ ਇਹਨੂੰ ਕਟਿੰਗ ਕਰ ਲਾਂਗੇ। ਤੇ ਸਟਿਚ ਕਰਨੀ ਵੀ ਜਿੰਨਾ ਭੈਣਾਂ ਨੂੰ ਨਹੀਂ ਆਉਂਦੀ, ਉਹ ਕਮੈਂਟ ਕਰੋ, ਫਿਰ ਆਪਾਂ ਇਹਦੀ ਅਗਲੀ ਵੀਡੀਓ ਸਟਿਚਿੰਗ ਦੀ ਵੀ ਬਣਾਵਾਂਗੇ। ਠੀਕ ਹੈ ਜੀ, thank you.